ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਕਾ ਖਡੂਰ ਸਾਹਿਬ ਦੇ ਵਿੱਚ ਪੈਂਦੇ ਜਿਹੜੇ ਹਲਕੇ ਨੇ, ਜਿਵੇਂ ਜੀਰਾ ਹੈ, ਤਰਨਤਾਰਨ, ਪੱਟੀ, ਖੇਮਕਰਨ, ਬਾਬਾ ਬਕਾਲਾ ਸਾਹਿਬ, ਕਪੂਰਥਲਾ ਤੇ ਇਹਨਾਂ ਜੀਰਾ, ਇਹ ਸਾਰੇ ਹਲਕੇ ਵਿੱਚ ਰਹਿਣ ਵਾਲੇ ਮੈਂ ਖਾਸ ਕਰਕੇ ਨੌਜਵਾਨ ਵੀਰਾਂ ਨੂੰ ਅੱਜ ਇੱਕ ਬੇਨਤੀ ਕਰਨ ਜਾ ਰਿਹਾ ਔਰ ਉਮੀਦ ਕਰਦਾ ਕਿ ਮੇਰੀ ਇਸ ਬੇਨਤੀ ਨੂੰ ਮੰਨ ਕੇ ਤੁਸੀਂ ਇਹਦੇ ਤੇ ਵਰਕ ਜ਼ਰੂਰ ਸ਼ੁਰੂ ਕਰੋਗੇ। ਮੈਨੂੰ ਬਹੁਤ ਸੱਜਣਾਂ ਦੇ ਫੋਨ ਆਏ ਵੀ ਬੀਬੀ ਖਾਲੜਾ ਹੈ ਕੌਣ, ਭਾਈ ਜਸਵੰਤ ਸਿੰਘ ਖਾਲੜਾ ਹੈ ਕੌਣ? ਹੱਥ ਜੋੜ ਕੇ ਬੇਨਤੀ ਆ, ਦੂਜੀਆਂ ਪਾਰਟੀਆਂ ਨੂੰ ਭੰਡਣ ਦੇ ਵਿੱਚ ਟਾਈਮ ਨਾ ਖਰਾਬ ਕਰ ਦਿਓ। ਜਗੀਰੋ ਕੀ ਆ, ਬ੍ਰਹਮਪੁਰੇ ਹਰੀ ਕੀ ਨੇ, ਕਾਂਗਰਸ ਪਾਰਟੀ ਕੀ ਆ, ਦੂਜੀਆਂ ਪਾਰਟੀਆਂ ਨੂੰ ਭੰਡਣ ਵਿੱਚ ਆਪਣਾ ਟਾਈਮ ਨਾ ਖਰਾਬ ਕਰਿਓ ਵੀਰੋ। ਸਭ ਨੂੰ ਪਤਾ ਹੈ ਆਪਣੇ ਮਕਸਦ ਵਿੱਚ ਜੇ ਕਾਮਯਾਬ ਹੋਣਾ ਤੇ ਅੱਜ ਹੀ ਪਰਚੇ ਛਪਵਾਓ, ਪੈਂਫਲੇਟ ਛਪਵਾਓ ਛੋਟੇ ਛੋਟੇ, ਆਪਣੀ ਜ਼ਿੰਮੇਵਾਰੀ ਤੇ 200, 400, 500 ਰੁਪਏ ਦਾ 1000 ਛਪ ਜਾਂਦਾ, ਆਪਣੀ ਆਪਣੀ ਮਰਜ਼ੀ ਤੇ। ਉਹ ਮੈਟਰ ਤੁਹਾਨੂੰ ਅਸੀਂ ਲਿਖ ਕੇ ਭੇਜ ਦਿੰਦੇ ਹਾਂ ਕਿ ਆਹ ਮੈਟਰ ਛਪਵਾਓ, ਉਹ ਪਰਚੇ ਛਪਵਾਓ, ਉਹਨਾਂ ਪਰਚਿਆਂ ਨੂੰ ਘਰ ਘਰ ਸੱਟ ਕੇ ਆਓ, ਵੰਡ ਕੇ ਆਓ। ਉਹਦੇ 'ਚ ਸਿਰਫ ਗੱਲਾਂ ਉਹੀ ਲਿਖੀਆਂ ਹੋਣ ਕਿ ਜਸਵੰਤ ਸਿੰਘ ਖਾਲੜਾ ਕੌਣ ਸੀ, ਉਹਦੀ ਕੌਮ ਵਾਸਤੇ ਕੁਰਬਾਨੀ ਕੀ ਸੀ, ਉਹਨੂੰ ਕਿਵੇਂ ਚੁੱਕਿਆ ਗਿਆ, ਜੇ ਉਹਨੂੰ ਨਾ ਚੁੱਕਦੇ ਤੇ ਉਹਨੇ ਕਿੰਨਾ ਕੁ ਸਰਕਾਰ ਨੂੰ ਨੰਗਾ ਕਰਨਾ ਸੀ। ਉਹਦੀ ਇਹ ਕੁਰਬਾਨੀ ਲਿਖ ਕੇ ਲੋਕਾਂ ਦੇ ਘਰਾਂ ਤੱਕ ਪਹੁੰਚਾਓ ਵੀ ਉਹ ਕੁਰਬਾਨੀ ਕੀ ਆ ਉਹਦੀ। ਇਹ ਪਰਚੇ ਵੰਡੋ ਜਾਂ ਆਪਣੇ ਮਿਸ਼ਨ 'ਚ ਕਾਮਯਾਬ ਆਪਾਂ ਹੋਣਾ ਸਾਰਿਆਂ ਨੇ। ਸੋ ਮੈਂ ਉਮੀਦ ਕਰਦਾ ਕਿ ਸਾਰੇ ਮਾਈ ਭਾਈ ਆਪਣੇ ਤੌਰ ਤੇ ਹਜ਼ਾਰ ਹਜ਼ਾਰ ਆਪਣੇ ਆਪਣੇ ਪਿੰਡ ਦੀ ਜ਼ਿੰਮੇਵਾਰੀ ਇੱਕ ਇੱਕ ਨੌਜਵਾਨ ਲੈ ਲੈਣਾ, 200, 400, 500 ਕੋਈ ਵੱਡੀ ਗੱਲ ਨਹੀਂ ਹੁੰਦੀ। ਆਪਣੇ ਆਪਣੇ ਪਿੰਡ ਵਿੱਚ ਬਸ ਉਹਦੇ 'ਚ ਸਿਰਫ ਇਹ ਲਿਖਣਾ ਕਿ ਵੀ ਬੀਬੀ ਪਰਮਜੀਤ ਖਾਲੜਾ ਨੂੰ ਵੋਟ ਕਿਉਂ, ਥੱਲੇ ਭਾਈ ਜਸਵੰਤ ਸਿੰਘ ਖਾਲੜਾ ਦਾ ਇਤਿਹਾਸ, ਕਿ ਜੇ ਇਹ ਪੰਥਕ ਪਰਿਵਾਰ ਹੈ, ਪੰਥਕ ਵੋਟ ਤੇ ਪੰਥਕ ਹਲਕਾ ਹੀ ਖਡੂਰ ਸਾਹਿਬ ਨੂੰ ਮੰਨਿਆ ਜਾਂਦਾ, ਤੇ ਇਹ ਪੰਥਕ ਪਰਿਵਾਰ ਨੂੰ ਅਸੀਂ ਅੱਗੇ ਲੈ ਕੇ ਆਉਣਾ ਹੈ। ਇੰਨੀ ਕੁ ਮੇਰੀ ਬੇਨਤੀ ਜ਼ਰੂਰ ਪ੍ਰਵਾਨ, ਮੈਨੂੰ ਉਮੀਦ ਹੈ ਤੁਸੀਂ ਕਰੋਗੇ। ਪਰਚੇ ਵੰਡਾ ਕੇ ਅਸੀਂ ਅੱਜ ਕੱਲ੍ਹ ਵਿੱਚ ਹੀ ਉਹ ਮੈਟਰ ਜਿਹੜਾ ਹੈ ਆਪ ਸੰਗਤਾਂ ਤੱਕ ਪਹੁੰਚਦਾ ਕਰ ਦੇਵਾਂਗੇ। ਤੁਸੀਂ ਆਪਣੇ ਤੌਰ ਤੇ ਵੀ ਉਹ ਜਿਹੜਾ ਮੈਟਰ ਛਪਵਾ ਕੇ ਆਪਣੇ ਪਿੰਡ ਪਿੰਡ, ਆਪਣੇ ਘਰ ਘਰ ਉਹਨੂੰ ਵੰਡਣਾ ਸ਼ੁਰੂ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।